ਖਾਲਸਾ ਸਾਡ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਮੀਤ ਸਿੰਘ ਬੜੈਲ ਜੀ ਜੰंडीगढ़ ਤੋਂ ਜੋ ਪਿਛਲੇ ਦਿਨ ਜਮਾਨਤ ਤੇ ਰਿਹਾ ਹੋਇਆ ਸੀ ਪਿਛਲੇ ਸਮੇਂ ਦੌਰਾਨ ਵਾਪਰੀ ਘਟਨਾ ਕਰਮ ਨੂੰ ਆਪ ਜੀ ਨਾਲ ਸਾਂਝਾ ਕਰਨ ਜਾ ਰਿਹਾ ਹਾਂ ਜੀ ਆਪ ਜੀ ਨੂੰ ਪਤਾ ਹੀ ਹੈ ਕਿ ਜੂਨ 2023 ਤੋਂ ਮੈਂ ਮਾਨਯੋਗ ਅਦਾਲਤ ਦੇ ਹੁਕਮ ਅਨੁਸਾਰ ਰਿਹਾ ਹੋਇਆ ਸੀ ਸਤੰਬਰ 2023 ਤੋਂ ਅਦਾਲਤ ਵੱਲੋਂ ਮੈਨੂੰ ਨੋਟਿਸ ਜਾਰੀ ਹੁੰਦੇ ਰਹੇ ਤੇ ਮੈਂ ਚੰਡੀਗੜ੍ਹ ਸੈਕਟਰ 43 ਦੀ ਅਦਾਲਤ ਵਿੱਚ ਪਹੁੰਚਦਾ ਵੀ ਰਿਹਾ ਜਿਵੇਂ ਕਿ ਆਪਾਂ ਸਾਰੇ ਕਰਦੇ ਹਾਂ ਕਿ ਜੱਜ ਸਾਹਿਬ ਕੋਲ ਜਾਣ ਤੋਂ ਪਹਿਲਾਂ ਵਿਅਕਤੀ ਵਕੀਲ ਸਾਹਿਬ ਕੋਲ ਜਾਂਦਾ ਹੈ ਅਤੇ ਵਕੀਲ ਸਾਹਿਬ ਦੇ ਕਹੇ ਅਨੁਸਾਰ ਅੱਗੇ ਕਾਰਵਾਈ ਕਰਦਾ ਹੈ ਮੈਂ ਵੀ ਇਦਾਂ ਹੀ ਕੀਤਾ ਅਦਾਲਤ ਵਿੱਚ ਪਹੁੰਚਾਂ ਤੇ ਮੈਨੂੰ ਅਤੇ ਮੇਰੇ ਜ਼ਮਾਨਤੀਆਂ ਨੂੰ ਐਡਵੋਕੇਟ ਸਰਦਾਰ ਅਮਰ ਸਿੰਘ ਚਾਹਲ ਜੀ ਦੇ ਚੈਂਬਰ ਵਿੱਚ ਇੰਤਜ਼ਾਰ ਕਰਨ ਲਈ ਕਹਿ ਦਿੱਤਾ ਜਾਂਦਾ ਅਤੇ ਉੱਥੇ ਹੀ ਸ਼ਾਮ ਤੱਕ ਦੱਸ ਦਿੱਤਾ ਜਾਂਦਾ ਕਿ ਤਰੀਕ ਅੱਗੇ ਪੈ ਗਈ ਹੈ ਹੁਣ ਐਨੀ ਤਰੀਕ ਨੂੰ ਫੇਰ ਆਉਣਾ ਹੈ ਮੇਰੇ ਨਾਲ ਮੇਰੇ ਮਾਤਾ ਜੀ ਅਤੇ ਮੇਰੇ ਜਮਾਨਤ ਦੇਣ ਵਾਲੇ ਹੁੰਦੇ ਸਨ ਮੈਂ ਵਕੀਰ ਸਾਹਿਬਾਨ ਕੋਲ ਖਰਸ਼ਾ ਪ੍ਰਗਟ ਕੀਤਾ ਹੋਇਆ ਸੀ ਕਿ ਦੇਖਿਓ ਕਿਤੇ ਜੱਜ ਸਾਹਿਬ ਕੋਈ ਐਡਵਰਸ ਆਰਡਰ ਨਾ ਪਾਸ ਕਰ ਦੇਣ ਜਿਸ ਨਾਲ ਮੈਨੂੰ ਜਾਂ ਮੇਰੇ ਜਮਾਨਤ ਦੇਣ ਵਾਲਿਆਂ ਨੂੰ ਵਿਕ ਵਿੱਚ ਦਿੱਕਤ ਆ ਜਾਵੇ। ਵਕੀਲ ਸਾਹਿਬਾਨ ਨੇ ਭਰੋਸਾ ਦਿਵਾਇਆ ਸੀ ਕਿ ਅਜੇ ਹੀ ਨੋਬਤਾਂ ਤੋਂ ਪਹਿਲਾਂ ਹੀ ਆਪਾਂ ਸਰੈਂਡਰ ਕਰਵਾ ਦੇਵਾਂਗੇ। ਅਸੀਂ ਸਾਰੇ ਸੰਗਤ ਅੱਗੇ ਜਵਾਬਦੇਹ ਹਾਂ। ਅਧਿਕੁਮੀ ਇਨਸਾਫ ਮੋਰਚਾ ਤੁਹਾਡੀ ਲਈ ਹੀ ਲੱਗਿਆ ਹੋਇਆ ਹੈ। ਸੰਗਤ ਜੀ ਅੱਜ ਸਥਿਤੀ ਇਹ ਹੈ ਕਿ ਮੇਰੀ ਜਮਾਨਤ ਰੱਦ ਹੋ ਚੁੱਕੀ ਹੈ। ਨੋਨ ਅਵੇਲੇਬਲ ਵਾਰੰਟ ਜਾਰੀ ਹੋ ਚੁੱਕੇ ਹਨ। ਮੇਰੇ ਮਾਤਾ ਜੀ ਅਤੇ ਜਮਾਨਤੀਆਂ ਦੇਵੀ ਬੇਲੇਵਲ ਵਾਰੰਟ ਜਾਰੀ ਹੋ ਚੁੱਕੇ ਹਨ ਇਹ ਮੈਨੂੰ ਅੱਜ 27 ਤਰੀਕ ਨੂੰ ਪਤਾ ਲੱਗਿਆ ਹੈ ਸੰਗਤ ਜੀ ਆਉਣ ਵਾਲੀ ਸਥਿਤੀ ਦਾ ਅੰਦਾਜ਼ਾ ਲਾਉਣ ਦੇ ਬਾਵਜੂਦ ਵੀ ਸਹੀ ਕਦਮ ਵੀ ਚੁੱਕਣ ਵਿੱਚ ਸਫਲ ਰਹਿਣ ਦੀ ਮੈਂ ਪੂਰੀ ਜ਼ਿੰਮੇਵਾਰੀ ਲੈਂਦਾ ਹਾਂ ਮੇਰੇ ਜਮਾਨਤ ਦੇਣ ਵਾਲਿਆਂ ਨੂੰ ਹੋਣ ਵਾਲੇ ਨੁਕਸਾਨ ਨੂੰ ਹਿੰਦਾਂ ਵਸੀਦਾ ਬੰਦੇ ਹੀ ਪੂਰਾ ਕਰਨ ਦਾ ਭਰੋਸਾ ਦਿਵਾਉਂਦਾ ਹਾਂ ਅਤੇ ਆਪ ਸਭ ਤੋਂ ਖਿਮਾ ਦਾ ਚਾਤ ਚਾਹਾਂ ਮੈਨੂੰ ਮਾਫ ਕਰ ਦੇਣਾ ਜੀ ਆਪ ਜੀ ਦੇ ਸਹਿਯੋਗ ਅਤੇ ਅਰਦਾਸ ਦੀ ਮੈਨੂੰ ਹਮੇਸ਼ਾ ਲੋੜ ਹੈ ਜੀ ਭੁੱਲ ਚੁੱਕ ਮਾਫ ਕਰ ਦੇਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ